ਭਾਈ ਭਗਤਾ ਜੀ ਦੇ ਘਰ ਤੇ ਉਹਨਾਂ ਦੀ ਪਤਨੀ ਜਿਊਣੀ ਜੀ ਦੇ ਕੁੱਖੋਂ ਛੱਬੀ ਜਨਵਰੀ ਸੋਲਾਂ ਸੌ ਬਿਆਸੀ ਪਿੰਡ ਭਉਵਿੰਡ ਵਿਖੇ ਬਾਬਾ ਦੀਪ ਸਿੰਘ ਜੀ ਦਾ ਜਨਮ ਹੁੰਦਾ ਹੈ। ਬਾਬਾ ਦੀਪ ਸਿੰਘ ਜੀ ਦੇ ਮਾਤਾ ਪਿਤਾ ਜੀ ਸ਼ੁਰੂ ਤੋਂ ਹੀ ਗੁਰੂ ਘਰ ਦੇ ਬਹੁਤ ਸ਼ਰਧਾਲੂ ਸਨ। ਜਦ ਇੱਕ ਦਿਨ ਭਾਈ ਦੀਪੇ ਦੇ ਮਾਤਾ ਪਿਤਾ ਜੀ ਉਸ ਨੂੰ ਅਨੰਦਪੁਰ ਸਾਹਿਬ ਵਿਖੇ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਲੈ ਕੇ ਜਾਂਦੇ ਹਨ ਤਾਂ ਉੱਥੇ ਉਹ ਕੁਝ ਸਮਾਂ ਬਿਤਾਉਂਦੇ ਹਨ ਤੇ ਗੁਰੂ ਘਰ ਦੀ ਸੇਵਾ ਵੀ ਕਰਦੇ ਹਨ। ਤਾਂ ਜਦੋਂ ਉਹ ਵਾਪਸ ਆਉਣ ਲੱਗਦੇ ਹਨ ਤਾਂ ਗੁਰੂ ਗੋਬਿੰਦ ਸਿੰਘ ਜੀ ਭਾਈ ਦੀਪੇ ਨੂੰ ਆਪਣੇ ਕੋਲ ਰੱਖਣ ਦੀ ਇੱਛਾ ਜ਼ਾਹਿਰ ਕਰਦੇ ਨੇ। ਕੁਝ ਕੁ ਮਹੀਨਿਆਂ ਬਾਅਦ ਭਾਈ ਦੀਪੇ ਦੇ ਮਾਤਾ ਪਿਤਾ ਜੀ ਆਪਣੇ ਘਰ ਪਰਤ ਆਉਂਦੇ ਨੇ, ਪਰ ਭਾਈ ਦੀਪਾ ਉੱਥੇ ਹੀ ਰੁਕ ਜਾਂਦੇ ਹਨ। ਭਾਈ ਦੀਪਾ ਜੀ ਉੱਥੇ ਗੁਰਬਾਣੀ ਅਭਿਆਸ ਦੀ ਸਿੱਖਿਆ ਹਾਸਲ ਕਰਦੇ ਹਨ ਤੇ ਉੱਥੇ ਉਹਨਾਂ ਦੇ ਨਾਲ ਕਈ ਭਾਸ਼ਾਵਾਂ ਵੀ ਸਿੱਖ ਲਈਆਂ। ਬਾਕੀ ਸਿੱਖਿਆ ਦੇ ਨਾਲ ਉਹਨਾਂ ਨੇ ਸ਼ਸਤਰ ਵਿੱਦਿਆ ਵੀ ਲਈ, ਜਿਸ ਵਿੱਚ ਉਹਨਾਂ ਨੇ ਤਲਵਾਰਬਾਜ਼ੀ ਤੇ ਤੀਰਅੰਦਾਜ਼ੀ ਨੂੰ ਵੀ ਜਲਦ ਹੀ ਸਿੱਖ ਲਿਆ। ਉਹਨਾਂ ਦਿਨਾਂ ਵਿੱਚ ਕੋਈ ਵਿਰਲਾ ਹੀ ਤੋਪ ਤੇ ਪਿਸਤੌਲ ਚਲਾ ਸਕਦਾ ਸੀ, ਜੋ ਭਾਈ ਦੀਪਾ ਸਿੰਘ ਜੀ ਨੇ ਸਿੱਖ ਲਈ। ਫਿਰ ਕੁਝ ਸਾਲਾਂ ਬਾਅਦ ਭਾਈ ਦੀਪਾ ਜੀ ਦੇ ਮਾਤਾ ਪਿਤਾ ਜੀ ਅਨੰਦਪੁਰ ਸਾਹਿਬ ਆਉਂਦੇ ਹਨ। ਭਾਈ ਦੀਪੇ ਨੂੰ ਲੈ ਕੇ ਜਾਣ ਵਾਸਤੇ ਉਹ ਗੁਰੂ ਸਾਹਿਬ ਅੱਗੇ ਫਰਿਆਦ ਕਰਦੇ ਨੇ ਕਿ ਸਾਡਾ ਪੁੱਤਰ ਹੁਣ ਜਵਾਨ ਹੋ ਗਿਆ ਹੈ, ਇਸ ਦਾ ਅਸੀਂ ਆਨੰਦ ਕਾਰਜ ਕਰਨਾ ਚਾਹੁੰਦੇ ਹਾਂ। ਗੁਰੂ ਗੋਬਿੰਦ ਸਿੰਘ ਜੀ ਭਾਈ ਦੀਪੇ ਨੂੰ ਉਦੋਂ ਤੱਕ ਭਾਈ ਦੀਪ ਸਿੰਘ ਜੀ ਬਣਾ ਚੁੱਕੇ ਸਨ। ਆਪਣੇ ਹੱਥਾਂ ਨਾਲ ਅੰਮ੍ਰਿਤ ਛਕਾ ਕੇ ਭਾਈ ਦੀਪੇ ਤੋਂ ਭਾਈ ਦੀਪ ਸਿੰਘ ਜੀ ਬਣਾਇਆ। ਉਹਨਾਂ ਦੇ ਮਾਤਾ ਪਿਤਾ ਜੀ ਦੀ ਫਰਿਆਦ ਉੱਤੇ ਬਾਬਾ ਦੀਪ ਸਿੰਘ ਜੀ ਨੂੰ ਉਹਨਾਂ ਨਾਲ ਭੇਜਣ ਦੀ ਇਜਾਜ਼ਤ ਦੇ ਦਿੱਤੀ ਤੇ ਇਹ ਹੁਕਮ ਵੀ ਕੀਤਾ ਕਿ ਜਦ ਤੱਕ ਅਸੀਂ ਤੁਹਾਨੂੰ ਨਹੀਂ ਬੁਲਾਵਾਂਗੇ ਤਾਂ ਤੁਸੀਂ ਉਦੋਂ ਤੱਕ ਨਹੀਂ ਆਓਗੇ ਤੇ ਉੱਥੇ ਰਹਿ ਕੇ ਹੀ ਤੁਸੀਂ ਸਿੱਖੀ ਦਾ ਪ੍ਰਚਾਰ ਕਰਨਾ ਹੈ। ਬਾਬਾ ਦੀਪ ਸਿੰਘ ਜੀ ਗੁਰੂ ਸਾਹਿਬ ਦੇ ਹੁਕਮਾਂ ਨਾਲ ਘਰ ਆ ਗਏ ਸੀ ਤੇ ਉੱਧਰ ਹੀ ਅਨੰਦਪੁਰ ਸਾਹਿਬ ਨੂੰ ਵੀ ਘੇਰਾ ਪੈ ਚੁੱਕਿਆ ਸੀ। ਗੁਰੂ ਸਾਹਿਬ ਦੇ ਅਨੰਦਪੁਰ ਛੱਡਣ ਤੋਂ ਲੈ ਕੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੱਕ ਇਹ ਸਾਰਾ ਵਰਤਾਰਾ ਇੱਕ ਹਫ਼ਤੇ ਵਿੱਚ ਹੀ ਵਰਤ ਜਾਂਦਾ ਹੈ। ਜਦ ਤੱਕ ਇਹ ਗੱਲ ਬਾਬਾ ਦੀਪ ਸਿੰਘ ਜੀ ਤੱਕ ਪਹੁੰਚੀ, ਉਦੋਂ ਤੱਕ ਬਹੁਤ ਵਕਤ ਹੋ ਚੁੱਕਿਆ ਸੀ। ਇਹ ਸਭ ਘਟਨਾ ਤੋਂ ਬਾਅਦ ਗੁਰੂ ਸਾਹਿਬ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚਦੇ ਹਨ। ਇੱਥੇ ਰਹਿ ਕੇ ਗੁਰੂ ਗੋਬਿੰਦ ਸਿੰਘ ਜੀ ਹੁਣ ਆਦਿ ਗ੍ਰੰਥ ਦੀ ਬੀੜ ਨੂੰ ਵੀ ਤਿਆਰ ਕਰਨ ਦਾ ਨਿਸ਼ਚਾ ਕਰਦੇ ਹਨ। ਇਸ ਬੀੜ ਨੂੰ ਤਿਆਰ ਕਰਨ ਲਈ ਗੁਰੂ ਜੀ ਧੀਰ ਮੱਲਿਆ ਕੋਲ ਗਏ, ਕਿਉਂਕਿ ਜਿਹੜੀ ਬੀੜ ਗੁਰੂ ਅਰਜਨ ਦੇਵ ਜੀ ਨੇ ਤਿਆਰ ਕਰਵਾਈ ਸੀ ਉਹ ਧੀਰ ਮੱਲਿਆ ਕੋਲ ਪਈ ਹੋਈ ਸੀ। ਧੀਰ ਮੱਲੀਏ ਉਸ ਬੀੜ ਨੂੰ ਦੇਣ ਲਈ ਸਾਫ਼ ਇਨਕਾਰ ਕਰ ਦਿੰਦੇ ਹਨ। ਇਸ ਸਮੇਂ ਗੁਰੂ ਜੀ ਨੇ ਬਾਬਾ ਦੀਪ ਸਿੰਘ ਜੀ ਨੂੰ ਵੀ ਸੱਦਾ ਭੇਜ ਦਿੱਤਾ ਸੀ। ਤਾਂ ਫਿਰ ਗੁਰੂ ਗੋਬਿੰਦ ਸਿੰਘ ਜੀ ਸਾਰੀ ਗੁਰਬਾਣੀ ਆਪਣੇ ਮੁਖ ਤੋਂ ਉਚਾਰਨ ਕਰਦੇ ਨੇ। ਭਾਈ ਮਣੀ ਸਿੰਘ ਜੀ ਲਿਖਦੇ ਜਾਂਦੇ ਸਨ ਤੇ ਬਾਬਾ ਦੀਪ ਸਿੰਘ ਜੀ ਕਲਮ ਤੇ ਦਵਾਤ ਦੀ ਸੇਵਾ ਕਰਦੇ ਹਨ। ਆਦਿ ਗ੍ਰੰਥ ਦੀ ਸੰਪੂਰਨਤਾ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਬਾਬਾ ਦੀਪ ਸਿੰਘ ਜੀ ਨੂੰ ਤਿੰਨ ਹੁਕਮ ਕਰਦੇ ਨੇ ਕਿ ਤੁਸੀਂ ਵਿਦਿਆਰਥੀਆਂ ਨੂੰ ਵਿੱਦਿਆ ਪੜ੍ਹਾਉਣੀ ਹੈ, ਅੰਮ੍ਰਿਤ ਦਾ ਸੰਚਾਰ ਕਰਨਾ ਹੈ ਤੇ ਜੇ ਕੋਈ ਪੰਥ ਉੱਤੇ ਮੁਸੀਬਤ ਆਵੇ ਤਾਂ ਪੰਥ ਦੀ ਸਹਾਇਤਾ ਵੀ ਕਰਨੀ ਹੈ। ਗੁਰੂ ਗੋਬਿੰਦ ਸਿੰਘ ਜੀ ਫਿਰ ਜਦ ਦਮਦਮਾ ਸਾਹਿਬ ਤੋਂ ਜਾਣ ਲੱਗਦੇ ਹਨ ਤਾਂ ਬਾਬਾ ਦੀਪ ਸਿੰਘ ਜੀ ਕਹਿੰਦੇ ਹਨ ਕਿ ਮੇਰੀ ਸਿੱਖੀ ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਤੁਹਾਡੀ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ ਜਾਵੇਗੀ। ਸਮਾਂ ਆਉਣ ਤੇ ਤੁਹਾਡੇ ਅੰਦਰ ਅਸੀਂ ਆਪ ਵਰਤਾਂਗੇ, ਜੋ ਪ੍ਰਣ ਕਰੋਗੇ ਉਹੀ ਨਿਭੇਗਾ ਤੇ ਤੁਹਾਡੇ ਪ੍ਰਣ ਨੂੰ ਮੌਤ ਵੀ ਖੰਡਨ ਨਹੀਂ ਕਰ ਪਾਊਗੀ। ਗੁਰੂ ਜੀ ਦੇ ਜਾਣ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਨੇ ਸੱਚੇ ਮਨ ਤੇ ਲਗਨ ਨਾਲ ਗੁਰੂ ਸਾਹਿਬ ਵੱਲੋਂ ਬਖਸ਼ੀ ਹੋਈ ਸੇਵਾ ਨੂੰ ਨਿਭਾਇਆ। ਇੱਥੇ ਰਹਿ ਕੇ ਉਹਨਾਂ ਨੇ ਚਾਰ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਿਖੇ ਤੇ ਇੱਕ ਸਰੂਪ ਫਾਰਸੀ ਵਿੱਚ ਵੀ ਲਿਖਿਆ ਹੋਇਆ ਸੀ। ਇੱਕ ਸਰੂਪ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਭੇਜਿਆ, ਬਾਕੀ ਤਿੰਨ ਸਰੂਪਾਂ ਨੂੰ ਵੀ ਬਾਕੀ ਤਿੰਨ ਤਖਤਾਂ ਉੱਤੇ ਭੇਜ ਦਿਆ, ਕਿਉਂਕਿ ਉਸ ਵੇਲੇ ਸਿਰਫ ਚਾਰ ਹੀ ਤਖਤ ਹੋਇਆ ਕਰਦੇ ਸੀ, ਪੰਜਵਾਂ ਤਖਤ ਬਾਅਦ ਵਿੱਚ ਬਣਿਆ ਸੀ। ਜਦ ਬਾਬਾ ਦੀਪ ਸਿੰਘ ਜੀ ਨੂੰ ਖਬਰ ਮਿਲਦੀ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਸਰਹੰਦ ਫਤਿਹ ਕਰਨ ਲਈ ਜਾ ਰਹੇ ਹਨ, ਤਾਂ ਉਹ ਵੀ ਨਾਲ ਹੀ ਜਾਂਦੇ ਹਨ। ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਚੱਪੜ ਚਿੜੀ ਦੇ ਮੈਦਾਨ ਵਿੱਚ ਜੰਗ ਲੜਦੇ ਹਨ। ਜੰਗਾਂ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਅਨੰਦਪੁਰ ਸਾਹਿਬ ਆ ਜਾਂਦੇ ਹਨ। ਤਾਂ ਉੱਥੇ ਇੱਕ ਦਿਨ ਬਾਬਾ ਬੰਦਾ ਸਿੰਘ ਬਹਾਦਰ ਜੀ ਗੁਰਬਾਣੀ ਦੇ ਭੋਗ ਤੋਂ ਬਾਅਦ ਸਿਫਤ ਕਰਦੇ ਹੋਏ ਕਹਿੰਦੇ ਹਨ ਕਿ ਬਾਬਾ ਦੀਪ ਸਿੰਘ ਜੀ ਬਾਬਾ ਦੀਪ ਸਿੰਘ ਜੀ ਰਹਿਣੀ ਬਹਿਣੀ ਦੇ ਪੂਰੇ ਹਨ, ਨਿਤਨੇਮੀ ਹਨ, ਬਾਣੀ ਤੇ ਬਾਣੇ ਦੇ ਧਾਰਨੀ ਹਨ। ਬਾਬਾ ਦੀਪ ਸਿੰਘ ਜੀ ਦੀ ਗੁਰਬਾਣੀ ਅਭਿਆਸ ਦੀ ਗੱਲ ਕਰੀਏ ਤਾਂ ਬਾਬਾ ਦੀਪ ਸਿੰਘ ਜੀ ਜਦ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਿਖ ਰਹੇ ਸਨ ਤਾਂ ਉਹਨਾਂ ਨੇ ਇੱਕ ਸਰੂਪ ਸਾਹਮਣੇ ਰੱਖਿਆ ਹੁੰਦਾ ਸੀ ਤੇ ਇੱਕ ਸਰੂਪ ਲਿਖ ਰਹੇ ਹੁੰਦੇ ਹਨ। ਸਾਹਮਣੇ ਵਾਲੇ ਸਰੂਪ ਤੋਂ ਜਦ ਗੁਰਬਾਣੀ ਦੀ ਤੁਕ ਵੇਖ ਕੇ ਪੜ੍ਹਦੇ ਹਨ, ਫੇਰ ਲਿਖਣ ਲੱਗਿਆ ਪੜ੍ਹਦੇ ਹਨ ਤੇ ਲਿਖਣ ਤੋਂ ਬਾਅਦ ਵੀ ਇੱਕ ਵਾਰ ਫੇਰ ਪੜ੍ਹਦੇ ਹਨ। ਇੱਥੋਂ ਹੀ ਅੰਦਾਜ਼ਾ ਲਗਾ ਲਓ ਕਿ ਬਾਬਾ ਦੀਪ ਸਿੰਘ ਜੀ ਦਾ ਗੁਰਬਾਣੀ ਅਭਿਆਸ ਕਿੰਨਾ ਹੋਵੇਗਾ। ਬਾਬਾ ਬੰਦਾ ਸਿੰਘ ਬਹਾਦਰ ਜੀ ਸ਼ਹੀਦ ਹੋ ਜਾਂਦੇ ਹਨ। ਉਸ ਵੇਲੇ ਸਿੱਖ ਛੋਟੇ-ਛੋਟੇ ਜੱਥਿਆਂ ਵਿੱਚ ਵੰਡੇ ਹੋਏ ਸੀ। ਇਹਨਾਂ ਨੂੰ ਇਕੱਠਾ ਕਰਕੇ ਬਾਰਾਂ ਮਿਸਲਾਂ ਬਣਾਈਆਂ ਜਾਂਦੀਆਂ ਹਨ। ਇਹਨਾਂ ਵਿੱਚੋਂ ਇੱਕ ਮਿਸਲ ਦੇ ਮੁਖੀ ਬਾਬਾ ਦੀਪ ਸਿੰਘ ਜੀ ਨੂੰ ਬਣਾਇਆ ਜਾਂਦਾ ਹੈ। ਫਿਰ ਸਤਾਰਾਂ ਸੌ ਅੜਤਾਲੀ ਨੂੰ ਅਹਿਮਦ ਸ਼ਾਹ ਅਬਦਾਲੀ ਭਾਰਤ ਉੱਤੇ ਹਮਲਾ ਕਰਨ ਲਈ ਆਉਂਦਾ ਹੈ। ਕਈ ਹਮਲੇ ਅਹਿਮਦ ਸ਼ਾਹ ਅਬਦਾਲੀ ਦੇ ਸਿੱਖਾਂ ਨੇ ਰੋਕ ਲਏ ਤੇ ਉਹਨਾਂ ਨੂੰ ਵਾਪਸ ਅਫਗਾਨ ਭੇਜ ਦਿੱਤਾ ਗਿਆ। ਜਦ ਇਹ ਘਟਨਾ ਤਿੰਨ ਚਾਰ ਵਾਰ ਹੋਈ ਤਾਂ ਅਹਿਮਦ ਸ਼ਾਹ ਅਬਦਾਲੀ ਨੇ ਆਪਣੇ ਪੁੱਤਰਾਂ ਨੂੰ ਤੈਮੂਰ, ਜੋ ਪੰਜਾਬ ਦਾ ਗਵਰਨਰ ਸੀ, ਤੇ ਜਹਾਨ ਖਾਨ ਨੂੰ ਬੁਲਾਇਆ ਤੇ ਅਬਦਾਲੀ ਪੁੱਛਦਾ ਹੈ ਕਿ ਇਹ ਲੋਕ ਕੌਣ ਹਨ ਜੋ ਮੇਰੇ ਹਮਲੇ ਨੂੰ ਨਾਕਾਮ ਕਰ ਰਹੇ ਨੇ? ਤਾਂ ਜਹਾਨ ਖਾਨ ਕਹਿੰਦਾ ਹੈ ਕਿ ਇਹ ਜੰਗਲਾਂ ਵਿੱਚ ਰਹਿਣ ਵਾਲੇ ਲੋਕ ਹਨ, ਇਹਨਾਂ ਦੀ ਖਬਰ ਕਿਸੇ ਨੂੰ ਨਹੀਂ ਹੁੰਦੀ। ਇਹਨਾਂ ਦਾ ਰਹਿਬਰ ਬਹੁਤ ਹੀ ਕਰਮੀ ਵਾਲਾ ਸੀ ਜੋ ਇਹਨਾਂ ਨੂੰ ਤਿੰਨ ਚੀਜ਼ਾਂ ਦੇ ਕੇ ਗਿਆ। ਇੱਕ ਇਹਨਾਂ ਦਾ ਗ੍ਰੰਥ ਹੈ ਜਿਸ ਦੀ ਇਹ ਬਾਣੀ ਪੜ੍ਹਦੇ ਹਨ ਤੇ ਫਿਰ ਕੋਈ ਮਿੱਠਾ ਪਾਣੀ ਤਿਆਰ ਕਰਦੇ ਹਨ ਜਿਸ ਨੂੰ ਪੀ ਕੇ ਗਿੱਦੜ ਵੀ ਸ਼ੇਰ ਬਣ ਜਾਂਦਾ ਹੈ। ਉਹ ਕਹਿੰਦਾ ਹੈ ਕਿ ਇਹਨਾਂ ਦਾ ਕੋਈ ਸਰੋਵਰ ਵੀ ਹੈ ਜਿਸ ਵਿੱਚ ਇਹ ਇਸ਼ਨਾਨ ਕਰਦੇ ਹਨ ਤੇ ਅੱਧ ਮਰਿਆ ਬੰਦਾ ਵੀ ਜਿਉਂਦਾ ਹੋ ਜਾਂਦਾ ਹੈ। ਇਹ ਸਭ ਗੱਲਾਂ ਸੁਣ ਕੇ ਅਬਦਾਲੀ ਕਹਿੰਦਾ ਹੈ ਕਿ ਇਹਨਾਂ ਦੇ ਇਕੱਠੇ ਹੋਣ ਤੇ ਰੋਕ ਲਾ ਦਿੱਤੀ ਜਾਵੇ, ਨਾ ਹੀ ਇਹ ਇਕੱਠੇ ਹੋਣਗੇ, ਨਾ ਹੀ ਅੰਮ੍ਰਿਤ ਤਿਆਰ ਕਰਨਗੇ ਤੇ ਨਾ ਹੀ ਇਹਨਾਂ ਵਿੱਚ ਤਾਕਤ ਆਵੇਗੀ। ਤੇ ਰਹੀ ਗੱਲ ਇਹਨਾਂ ਦੇ ਸਰੋਵਰ ਦੀ, ਤੇ ਇਹਨਾਂ ਦੇ ਸਰੋਵਰ ਨੂੰ ਪੂਰ ਦਿੱਤਾ ਜਾਵੇ। ਅਬਦਾਲੀ ਦੇ ਇੰਨਾ ਕਹਿਣ ਤੇ ਉਸ ਦੀ ਫੌਜ ਨੇ ਦਰਬਾਰ ਸਾਹਿਬ ਨੂੰ ਤੋਪਾਂ ਤੇ ਗੋਲਿਆਂ ਨਾਲ ਉਡਾ ਦਿੱਤਾ ਤੇ ਸਰੋਵਰ ਨੂੰ ਜਾਨਵਰਾਂ ਦੀਆਂ ਹੱਡੀਆਂ ਤੇ ਗੰਦ ਮੰਦ ਨਾਲ ਭਰ ਦਿੱਤਾ।
ਇਹ ਖਬਰ ਜਦ ਬਾਬਾ ਦੀਪ ਸਿੰਘ ਜੀ ਕੋਲ ਆਉਂਦੀ ਹੈ ਤਾਂ ਬਾਬਾ ਦੀਪ ਸਿੰਘ ਜੀ ਗੁੱਸੇ ਵਿੱਚ ਆ ਜਾਂਦੇ ਹਨ। ਉਹਨਾਂ ਦੀ ਅੱਖਾਂ ਲਾਲ ਹੋ ਜਾਂਦੀਆਂ ਨੇ। ਉਹਨਾਂ ਦਾ ਹੱਥ ਕਲਮ ਤੋਂ ਛੁੱਟ ਕੇ ਕੋਲ ਪਏ ਅਠਾਰਾਂ ਸ਼ੇਰ ਦੇ ਖੰਡੇ ਵੱਲ ਵੱਧਦਾ ਹੈ। ਬਾਬਾ ਦੀਪ ਸਿੰਘ ਜੀ ਨੇ ਦਮਦਮਾ ਸਾਹਿਬ ਵਿੱਚ ਅਰਦਾਸ ਕੀਤੀ। ਬਾਬਾ ਦੀਪ ਸਿੰਘ ਜੀ ਨਾਲ ਉੱਥੋਂ ਸਿਰਫ ਪੰਜ ਸਿੰਘ ਹੀ ਹੁੰਦੇ ਨੇ। ਹੌਲੀ ਹੌਲੀ ਜਦ ਬਾਬਾ ਦੀਪ ਸਿੰਘ ਜੀ ਤਰਨਤਾਰਨ ਕੋਲ ਪਹੁੰਚਦੇ ਹਨ ਤਾਂ ਉਹਨਾਂ ਦੀ ਗਿਣਤੀ ਪੰਜ ਹਜ਼ਾਰ ਦੇ ਕੋਲ ਹੋ ਜਾਂਦੀ ਹੈ। ਤਰਨਤਾਰਨ ਬਾਬਾ ਦੀਪ ਸਿੰਘ ਜੀ ਅਰਦਾਸ ਕਰਦੇ ਹਨ ਤੇ ਉੱਥੇ ਹੀ ਇੱਕ ਲਕੀਰ ਵੀ ਖਿੱਚਦੇ ਨੇ ਆਪਣੇ ਅਠਾਰਾਂ ਸ਼ੇਰ ਦੇ ਖੰਡੇ ਨਾਲ ਤੇ ਕਹਿੰਦੇ ਕਿ ਅਜੇ ਵੀ ਤੁਹਾਡੇ ਕੋਲ ਸਮਾਂ ਹੈ, ਜਿਨ੍ਹਾਂ ਨੂੰ ਆਪਣੀ ਜਾਨ ਪਿਆਰੀ ਹੈ ਉਹ ਇਸ ਲਕੀਰ ਨੂੰ ਪਾਰ ਨਾ ਕਰਨ। ਗੁਰੂ ਰਾਮਦਾਸ ਜੀ ਦੇ ਦਰ ਵਾਸਤੇ ਆਪਣਾ ਸੀਸ ਦੇਣਾ ਚਾਹੁੰਦੇ ਹਨ ਉਹ ਇਸ ਲਕੀਰ ਨੂੰ ਪਾਰ ਕਰ ਲੈਣ। ਇਤਿਹਾਸ ਦੱਸਦਾ ਹੈ ਕਿ ਝੱਟ ਹੀ ਉਹਨਾਂ ਸਿੰਘਾਂ ਨੇ ਉਸ ਲਕੀਰ ਨੂੰ ਪਾਰ ਕਰ ਲਿਆ ਤੇ ਬਾਬਾ ਦੀਪ ਸਿੰਘ ਜੀ ਦੇ ਪਿੱਛੇ ਖੜੇ ਹੋ ਗਏ। ਬਾਬਾ ਦੀਪ ਸਿੰਘ ਜੀ ਇੱਕ ਹੱਥ ਵਿੱਚ ਅਠਾਰਾਂ ਸ਼ੇਰ ਦਾ ਖੰਡਾ ਲੈ ਕੇ ਦੂਜੇ ਹੱਥ ਵਿੱਚ ਗੁਰਜ ਚੱਕ ਕੇ ਅੱਗੇ ਵਧ ਗਏ। ਜਦ ਬਾਬਾ ਜੀ ਗੋਲਵਾੜ ਦੇ ਇਲਾਕੇ ਤੱਕ ਪਹੁੰਚੇ ਤਾਂ ਉਹਨਾਂ ਦਾ ਸਾਹਮਣਾ ਜਹਾਨ ਖਾਨ ਨਾਲ ਹੁੰਦਾ ਹੈ। ਇੱਕ ਪਾਸੇ ਬਾਬਾ ਦੀਪ ਸਿੰਘ ਜੀ ਦੀ ਫੌਜ ਜੋ ਕਿ ਬਹੁਤ ਸਾਰੇ ਕਿਸਾਨਾਂ ਤੇ ਕੰਮਾਂ ਵਾਲੇ ਸਿੰਘਾਂ ਦੀ ਸੀ, ਜਿਨ੍ਹਾਂ ਕੋਲ ਕੇਵਲ ਕਈ ਸੋਟੇ ਤੇ ਥੋੜੇ ਬਹੁਤ ਪੁਰਾਣੇ ਹਥਿਆਰ ਵੀ ਸਨ। ਉੱਥੇ ਹੀ ਦੂਜੇ ਪਾਸੇ ਜਹਾਨ ਖਾਨ ਦੀ ਫੌਜ ਜੋ ਕਿ ਕਿਤੇ ਜ਼ਿਆਦਾ ਵੱਧ ਸੀ ਤੇ ਉੱਥੇ ਹੀ ਪੂਰੇ ਜੰਗੀ ਹਥਿਆਰ ਨਾਲ ਲੈਸ ਵੀ। ਇਸ ਜੰਗ ਵਿੱਚ ਇੱਕ ਭਾਈ ਲక్ష్ਮਣ ਸਿੰਘ ਜੀ ਵੀ ਸੀ ਜੋ ਆਪਣੇ ਘੋੜੇ ਦੀ ਛਾਲ ਜਹਾਨ ਖਾਨ ਦੇ ਹਾਥੀ ਕੋਲ ਮਰਵਾ ਕੇ ਆਪਣੀ ਤਲਵਾਰ ਦਾ ਫੁਰਤੀਲਾ ਵਾਰ ਕਰਕੇ ਉਸ ਦੀ ਗਰਦਨ ਥੱਲੇ ਸੁੱਟ ਦਿੰਦਾ ਹੈ ਤਾਂ ਉਸ ਦੀ ਫੌਜ ਵਾਪਸ ਲਾਹੌਰ ਭੱਜ ਜਾਂਦੀ ਹੈ। ਇਸ ਜੰਗ ਵਿੱਚ ਸਿੰਘਾਂ ਦੀ ਫਤਿਹ ਹੋ ਜਾਂਦੀ ਏ, ਪਰ ਭੱਜਦੀ ਹੋਈ ਫੌਜ ਨੂੰ ਤੈਮੂਰ ਤੇ ਉਸ ਦੀ ਫੌਜ ਮਿਲਦੀ ਹੈ। ਤੈਮੂਰ ਭੱਜਦੀ ਹੋਈ ਫੌਜ ਨੂੰ ਵੀ ਆਪਣੀ ਫੌਜ ਵਿੱਚ ਰਲਾ ਲੈਂਦਾ ਹੈ ਤੇ ਆਪਣੀ ਫੌਜ ਦੀ ਗਿਣਤੀ ਵਧਾਉਂਦਾ ਹੈ। ਅੱਗੇ ਜਾ ਕੇ ਬਾਬਾ ਦੀਪ ਸਿੰਘ ਜੀ ਤੇ ਤੈਮੂਰ ਦੀ ਫੌਜ ਵਿੱਚ ਜੰਗ ਸ਼ੁਰੂ ਹੋ ਜਾਂਦੀ ਏ। ਬਾਬਾ ਦੀਪ ਸਿੰਘ ਜੀ ਦਾ ਘੋੜਾ ਵੀ ਸ਼ਹੀਦ ਹੋ ਗਿਆ। ਬਾਬਾ ਜੀ ਪੈਦਲ ਹੀ ਮੁਗਲਾਂ ਨੂੰ ਗਾਜਰ ਮੂਲੀ ਵਾਂਗ ਕੱਟਦੇ ਜਾ ਰਹੇ ਸੀ। ਇੰਨਾ ਵੇਖ ਕੇ ਉਹਨਾਂ ਦਾ ਜਰਨੈਲ ਜਮਾਲ ਖਾਨ ਬਾਬਾ ਦੀਪ ਸਿੰਘ ਜੀ ਨੂੰ ਕਹਿੰਦਾ ਹੈ ਕਿ ਕਿਉਂ ਆਪਣੀ ਫੌਜ ਨੂੰ ਅਸੀਂ ਮਰਵਾਉਂਦੇ ਹਾਂ, ਆਪਾਂ ਆਪਸ ਵਿੱਚ ਹੀ ਨਿਬੜ ਲੈਂਦੇ ਹਾਂ। ਇੱਕ ਪਾਸੇ ਪਚੱਤਰ ਸਾਲ ਦੇ ਬਜ਼ੁਰਗ ਬਾਬਾ ਦੀਪ ਸਿੰਘ ਜੀ ਤੇ ਦੂਜੇ ਪਾਸੇ ਪੈਂਤੀ ਸਾਲ ਦਾ ਜਵਾਨ ਜਮਾਲ ਖਾਨ ਸੀ। ਦੋਨਾਂ ਵਿੱਚ ਬਹੁਤ ਘਮਸਾਨ ਤੇ ਤਗੜਾ ਯੁੱਧ ਹੋਇਆ। ਦੋਵੇਂ ਸੂਰਮੇ ਲੜਦੇ ਹੋਏ ਆਖਰ ਵਿੱਚ ਐਸਾ ਵਾਰ ਕਰਦੇ ਹਨ ਕਿ ਦੋਵਾਂ ਦੇ ਹੀ ਸੀਸ ਧੜ ਤੋਂ ਅਲੱਗ ਹੋ ਗਏ। ਬਾਬਾ ਦੀਪ ਸਿੰਘ ਜੀ ਵੀ ਅਰਦਾਸ ਕਰਕੇ ਤੁਰੇ ਹੋਏ ਸਨ ਤਾਂ ਬਾਬਾ ਦੀਪ ਸਿੰਘ ਜੀ ਉੱਤੇ ਗੁਰੂ ਗੋਬਿੰਦ ਸਿੰਘ ਜੀ ਦਾ ਹੱਥ ਸੀ। ਇਹਨਾਂ ਸਿੰਘਾਂ ਵਿੱਚੋਂ ਇੱਕ ਸਿੰਘ ਬਾਬਾ ਦੀਪ ਸਿੰਘ ਜੀ ਨੂੰ ਕਹਿੰਦਾ ਹੈ ਕਿ ਉਸ ਪ੍ਰਣ ਦਾ ਕੀ ਹੋਵੇਗਾ ਜੋ ਤੁਸੀਂ ਤੁਰਨ ਲੱਗਿਆ ਕੀਤਾ ਸੀ? ਜੇਕਰ ਤੁਸੀਂ ਹੁਣ ਸ਼ਹੀਦ ਹੋ ਗਏ ਤਾਂ ਤੁਹਾਡਾ ਪ੍ਰਾਣ ਵਿੱਚ ਹੀ ਰਹਿ ਜਾਵੇਗਾ। ਇੰਨਾ ਕਹਿਣ ਤੇ ਬਾਬਾ ਦੀਪ ਸਿੰਘ ਜੀ ਦਾ ਸਰੀਰ ਦੁਬਾਰਾ ਹਰਕਤ ਵਿੱਚ ਆਇਆ। ਬਾਬਾ ਦੀਪ ਸਿੰਘ ਜੀ ਇੱਕ ਹੱਥ ਵਿੱਚ ਆਪਣਾ ਸੀਸ ਫੜ ਕੇ ਦੂਜੇ ਹੱਥ ਵਿੱਚ ਆਪਣਾ ਖੰਡਾ ਵਾਹੁੰਦੇ ਹੋਏ ਵੈਰੀਆਂ ਦੇ ਫੱਟ ਲਾ ਰਹੇ ਸਨ। ਮੁਗਲ ਫੌਜ ਇਹ ਸਭ ਵੇਖ ਕੇ ਡਰ ਜਾਂਦੀ ਏ ਤੇ ਵਾਪਸ ਲਾਹੌਰ ਵੱਲ ਭੱਜਣ ਲੱਗ ਜਾਂਦੀ ਏ। ਉਹ ਕਹਿੰਦੇ ਹਨ ਕਿ ਸਾਨੂੰ ਜਿਉਂਦਿਆਂ ਨਾਲ ਲੜਨਾ ਆਉਂਦਾ ਏ, ਪਰ ਇਹ ਤਾਂ ਮਰ ਕੇ ਵੀ ਲੜ ਰਹੇ ਨੇ, ਇਹ ਤਾਂ ਸਾਨੂੰ ਸਿਖਾਇਆ ਹੀ ਨਹੀਂ ਗਿਆ। ਫਿਰ ਬਾਬਾ ਦੀਪ ਸਿੰਘ ਜੀ ਦਰਬਾਰ ਸਾਹਿਬ ਦੀਆਂ ਪਰਿਕਰਮਾ ਵਿੱਚ ਆਪਣਾ ਸੀਸ ਭੇਟਾ ਕਰਦੇ ਹਨ ਤੇ ਆਪਣਾ ਪ੍ਰਾਣ ਪੂਰਾ ਕਰਦੇ ਨੇ।